ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਸਾਡੀ ਖੇਤੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਜਸਮੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਵਿੱਚ। ਬਠਿੰਡਾ ਇਸ ਵਕਤ ਸੁਰਖੀਆਂ ਦੇ ਵਿੱਚ ਹੈ ਇੱਕ ਅਨੋਖੀ ਖੇਤੀ ਦੇ ਕਰਕੇ। ਆਓ ਜਾਣਦੇ ਹਾਂ ਕਿ ਆਖਿਰਕਾਰ ਕਿਸ ਚੀਜ਼ ਦੀ ਖੇਤੀ ਕੀਤੀ ਜਾ ਰਹੀ ਹੈ। Punjab ਦੇ ਵਿੱਚ ਕੇਸਰ ਦੀ ਬਿਜਾਈ ਦੀਆਂ ਕਈ ਖਬਰਾਂ ਸਾਹਮਣੇ ਆਈਆਂ, ਪਰ ਕੀ ਕੇਸਰ ਦੀ ਸੱਚਮੁੱਚ Punjab ਦੇ ਵਿੱਚ ਫਸਲ ਹੋ ਸਕਦੀ ਹੈ? ਇਸ ਨੂੰ ਲੈ ਕੇ ਫਾਸਟਵੇ ਦੇ ਵੱਲੋਂ ਪੂਰੇ ਮਾਮਲੇ ਦੀ ਤਫਤੀਸ਼ ਕੀਤੀ ਗਈ, ਜਿਸ ਤੋਂ ਬਾਅਦ ਜੋ ਖੁਲਾਸੇ ਹੋਏ ਨੇ ਉਹ ਕਾਫੀ ਹੈਰਾਨ ਕਰ ਦੇਣ ਵਾਲੇ ਸਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸਲ ਕੇਸਰ ਦੀ। ਕੇਸਰ ਦੀ ਫਸਲ ਦੀ ਬਿਜਾਈ ਦੇ ਲਈ ਢੁਕਵੇਂ ਵਾਤਾਵਰਣ ਅਤੇ ਇਲਾਕੇ ਦੀ ਗੱਲ ਕਰਦੇ ਹਾਂ। ਭਾਰਤ ਦੇ ਵਿੱਚ ਕੇਸਰ ਸਿਰਫ ਕਸ਼ਮੀਰ ਦੇ ਸ਼੍ਰੀਨਗਰ ਇਲਾਕੇ ਦੇ ਵਿੱਚ ਹੁੰਦਾ ਹੈ ਅਤੇ ਉਹ ਵੀ ਬੇਹੱਦ ਥੋੜੇ ਰਕਬੇ ਦੇ ਵਿੱਚ, ਅਤੇ ਇਸ ਦੀ ਕਪੈਸਿਟੀ ਲਗਭਗ 21 ਕੁਇੰਟਲ ਦੀ ਹੈ। ਵਾਤਾਵਰਣ ਦੀ ਗੱਲ ਕਰੀਏ ਤਾਂ ਕੇਸਰ ਨੂੰ ਅਨੁਕੂਲ ਵਾਤਾਵਰਣ ਚਾਹੀਦਾ ਹੈ। ਕੇਸਰ ਨੂੰ ਮੌਸਮ ਵੀ ਠੰਡਾ ਚਾਹੀਦਾ ਹੈ, ਪਰ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਉੱਥੇ ਗਰਮੀ ਹੋਣੀ ਚਾਹੀਦੀ ਹੈ। ਤੇ ਜਿੱਥੇ ਬਿਜਾਈ ਹੁੰਦੀ ਹੈ ਉੱਥੇ ਪਾਣੀ ਖੜਾ ਨਹੀਂ ਹੋਣਾ ਚਾਹੀਦਾ, ਯਾਨੀ ਕਿ ਮਿੱਟੀ ਵੈਲ ਡਰੇਨਡ ਹੋਣੀ ਚਾਹੀਦੀ ਹੈ ਤੇ ਬਕਾਇਦਾ ਇਸ ਇਲਾਕੇ ਦੇ ਵਿੱਚ ਧੁੱਪ ਵੀ ਲੱਗਦੀ ਹੋਵੇ। ਇਸੇ ਕਰਕੇ ਬਹੁਤ ਥੋੜੇ ਰਕਬੇ ਦੇ ਵਿੱਚ ਇਸ ਦੀ ਫਸਲ ਹੁੰਦੀ ਹੈ। ਹੁਣ ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਕੇਸਰ ਦੀ ਕੀਮਤ ਕਰੀਬ 3 ਲੱਖ ਰੁਪਏ ਪ੍ਰਤੀ ਕਿਲੋ ਹੁੰਦੀ ਹੈ, ਜਿਸ ਦੀ ਸਭ ਤੋਂ ਵੱਡੀ ਵਜ੍ਹਾ ਇਸ ਫਸਲ ਦੇ ਉੱਤੇ ਲੇਬਰ ਕਾਸਟ। 1 ਗ੍ਰਾਮ ਕੇਸਰ ਤਿਆਰ ਕਰਨ ਲਈ ਲਗਭਗ 150 ਤੋਂ 200 ਫੁੱਲਾਂ ਦੀ ਜ਼ਰੂਰਤ ਹੁੰਦੀ ਹੈ ਅਤੇ ਲੇਬਰ ਦਾ ਖਰਚਾ ਜ਼ਿਆਦਾ ਹੁੰਦਾ ਹੈ, ਕਿਉਂਕਿ ਕੇਸਰ ਦੀ ਬਿਜਾਈ ਚੁਣਾਈ ਲੇਬਰ ਹੀ ਕਰਦੀ ਹੈ। ਇਸ ਦੀ ਚੁਗਾਈ ਸਵੇਰੇ ਸਾਝਰੇ ਕੀਤੀ ਜਾ ਸਕਦੀ ਹੈ, ਕਿਉਂਕਿ ਉਸ ਸਮੇਂ ਹੀ ਕੇਸਰ ਦਾ ਫੁੱਲ ਖਿੜਿਆ ਹੁੰਦਾ ਹੈ ਤੇ ਖਿੜੇ ਫੁੱਲ ਦੇ ਵਿੱਚੋਂ ਹੀ ਚੁਗਾਈ ਹੁੰਦੀ ਹੈ। ਤੇ ਕੇਸਰ ਦੇ ਇੱਕ ਫੁੱਲ ਦੇ ਵਿੱਚ ਕੇਸਰ ਦੀਆਂ ਸਿਰਫ 3 ਪੱਤੀਆਂ ਜਾਂ ਧਾਗੇ ਹੁੰਦੇ ਨੇ, ਜਿਸ ਕਾਰਨ ਇਹ ਸੋਨੇ ਦੇ ਨਾਲੋਂ ਵੀ ਮਹਿੰਗਾ ਮੰਨਿਆ ਜਾਂਦਾ ਹੈ। ਕੇਸਰ ਨੂੰ ਸਟੋਰ ਕਰਨ ਲਈ ਕਾਫੀ ਖਰਚਾ ਆਉਂਦਾ ਹੈ, ਕਿਉਂਕਿ ਇਸ ਨੂੰ ਨਮੀ ਵਾਲੀ ਜਗ੍ਹਾ ਨਹੀਂ ਰੱਖਿਆ ਜਾ ਸਕਦਾ ਅਤੇ ਜੇਕਰ ਗਿੱਲੇ ਹੱਥ ਵੀ ਇਸ ਨੂੰ ਲੱਗ ਜਾਣ ਤਾਂ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਤਾਂ ਗੱਲ ਹੋਈ ਅਸਲ ਕੇਸਰ ਦੀ। ਹੁਣ ਗੱਲ ਕਰਦੇ ਹਾਂ ਅਮਰੀਕਨ ਕੇਸਰ ਦੀ। ਦਰਅਸਲ Punjab ਦੇ ਵਿੱਚ ਕਈ ਥਾਈਂ ਅਮਰੀਕਨ ਕੇਸਰ ਨਾਮ ਦੀ ਫਸਲ ਬੀਜੀ ਜਾ ਰਹੀ ਹੈ। ਬਿਜਾਈ ਕਰਨ ਵਾਲੇ ਕਿਸਾਨਾਂ ਮੁਤਾਬਕ ਇਸ ਫਸਲ ਦੀ ਦਿੱਲੀ, ਮੁੰਬਈ ਵਰਗੇ ਸ਼ਹਿਰਾਂ ਦੇ ਵਿੱਚ ਕਾਫੀ ਡਿਮਾਂਡ ਹੈ ਅਤੇ ਮੁੱਲ ਵੀ ਕਾਫੀ ਵਧੀਆ ਮਿਲ ਰਿਹਾ ਹੈ। ਪਰ ਜਦੋਂ ਸਾਡੇ ਵੱਲੋਂ ਜ਼ਮੀਨੀ ਪੱਧਰ ਤੇ ਇਸ ਦੀ ਜਾਂਚ ਕੀਤੀ ਗਈ ਤਾਂ ਸਭ ਤੋਂ ਪਹਿਲਾਂ ਤਾਂ ਇਹ ਸਾਫ਼ ਹੋ ਗਿਆ ਕਿ ਇਹ ਅਮਰੀਕਨ ਕੇਸਰ ਹੈ ਅਤੇ ਇਸ ਨੂੰ ਕਸੁੰਬੜਾ ਵੀ ਕਹਿੰਦੇ ਨੇ। ਅਮਰੀਕਨ ਕੇਸਰ ਦੇ ਪੱਤੇ ਥੋੜੇ ਬਹੁਤ ਕੇਸਰ ਦੇ ਨਾਲ ਮਿਲਦੇ ਜੁਲਦੇ ਨੇ ਅਤੇ Punjab, ਰਾਜਸਥਾਨ ਦੇ ਵਿੱਚ ਕਈ ਕਿਸਾਨ ਇਸ ਦੀ ਬਿਜਾਈ ਕਰ ਰਹੇ ਨੇ, ਪਰ ਇਸ ਦੇ ਲਈ ਖੇਤੀਬਾੜੀ ਯੂਨੀਵਰਸਿਟੀ ਨਾਲ ਕਿਸੇ ਤਰ੍ਹਾਂ ਦਾ ਸੰਪਰਕ ਨਹੀਂ ਕੀਤਾ ਗਿਆ। ਕਿਸਾਨ ਫਸਲ ਦੀ ਬਿਜਾਈ ਤੋਂ ਬਾਅਦ ਸਿੱਧੇ ਇਸ ਦੇ ਬੀਜ ਦੂਜੇ ਕਿਸਾਨਾਂ ਨੂੰ ਵੇਚ ਰਹੇ ਨੇ ਅਤੇ ਉਹ ਵੀ ਮਹਿੰਗੇ ਮੁੱਲ ਤੇ।
ਇਸ ਬਾਬਤ ਬਾਰੀਕੀ ਨਾਲ ਜਾਂਚ ਕਰਨ ਲਈ ਅਸੀਂ ਪਹੁੰਚੇ ਬਠਿੰਡਾ ਦੇ ਪਿੰਡ ਮਹਿਮਾ ਸਰਕਾਰੀ, ਜਿੱਥੇ ਦੇ ਕਿਸਾਨ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਉਸ ਨੂੰ ਫਸਲ ਦਾ ਪਤਾ ਲੱਗਿਆ ਅਤੇ ਕਿਵੇਂ ਉਸ ਨੂੰ ਬੀਜ ਮਿਲਿਆ। ਤੁਹਾਨੂੰ ਪਤਾ ਲੱਗਿਆ ਵੀ ਇਹ ਕਿਸਾਨ ਜਿਹੜੇ ਇਹ ਬੀਜ ਸਕਦੇ ਨੇ?
ਹਾਂਜੀ, ਮੈਂ ਜੀ ਕਿਸੇ ਯਾਰ ਦੋਸਤ ਨਾਲ ਫੇਸਬੁੱਕ 'ਤੇ ਵੇਖੀ ਸੀ।
ਜੀ ਜੀ
ਮੈਂ ਜੌਬ ਕਰਦਾ ਮਿੱਤਲ ਮੁਲਸਕੋੜੀ ਤੋਂ ਸੁਪਰਵਾਈਜ਼ਰ ਮੈਡਮ।
ਜੀ।
ਉੱਥੋਂ ਮੇਰਾ ਮਨ ਬਣ ਗਿਆ ਵੀ ਆਪਾਂ ਇਹ ਖੇਤੀ ਕਰਕੇ ਦੇਖਣੀ ਹੈ।
ਹੂੰ। ਅੱਛਾ, ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਜੀ ਇਹ ਗੁਰੂ ਕੇ ਕੋਠੇ ਲੱਗੀ ਸਾਡੇ ਪਿੰਡ ਭਗਤੇ ਦੇ ਨੇੜੇ, ਬਾਈ ਜਮੇਰ ਸਿੰਘ ਦੇ ਦੋ ਕਨਾਲਾਂ।
ਜੀ ਜੀ ਜੀ।
ਮੈਂ ਉੱਥੋਂ ਬੀਜ ਲਿਆ ਜੀ 50,000 ਦਾ, ਅੱਧੇ ਏਕੜ ਦਾ।
ਅੱਛਾ ਜੀ, ਠੀਕ ਹੈ ਜੀ।
ਮੇਰੇ ਮਨ ਨੂੰ ਚੰਗਾ ਲੱਗਾ ਮੈਡਮ, ਇਹ ਬਿਜਾਈ ਮੈਂ ਆਪਦੇ ਖੇਤਾਂ 'ਚ ਸ਼ੁਰੂ ਕਰਤੀ।
ਹਾਂਜੀ। ਅੱਛਾ ਜੀ।
ਇਹ ਮੈਂ 10ਵੇਂ ਮਹੀਨੇ 23 ਤਰੀਕ ਨੂੰ ਅਕਤੂਬਰ ਨੂੰ ਲਾਇਆ ਸੀਗਾ ਜੀ 2018 'ਚ।
ਅੱਛਾ ਜੀ। ਜੀ।
ਅਤੇ ਟਰੈਕਟਰ ਨਾਲ ਦੀਆਂ ਵੱਟਾਂ ਪਾਈਆਂ ਹੋਈਆਂ ਸੀਗੀਆਂ ਜੀ ਕਰਾਹੀ ਨਾਲ, ਅਤੇ ਚੁੰਡੀਆਂ ਨਾਲ ਅਸੀਂ ਮੇਰੇ ਬੇਟੇ ਨੇ ਅਤੇ ਮੇਰੇ ਭਾਈ ਨੇ ਲਗਵਾਇਆ ਜੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਇਹ ਕੇਸਰ ਆਮ ਤਾਂ ਜ਼ਿਆਦਾ ਦਵਾਈਆਂ 'ਚ ਪੈ ਰਿਹਾ ਜੀ ਇਹ।
ਅੱਛਾ ਜੀ।
ਸਾਡੇ ਕੋਲ ਡਾਕਟਰ ਵੀ ਆਏ ਮੱਧ ਪ੍ਰਦੇਸ਼ ਦੇ, ਜਿਨ੍ਹਾਂ ਨੇ ਜਾਂਚ ਕੀਤੀ, ਉਹਨਾਂ ਦੇ ਵੀ ਨਾ ਕੋਈ ਕਿਸੇ ਨੂੰ ਪਤਾ ਨਹੀਂ ਇਹਦੇ ਬਾਰੇ, ਸਾਨੂੰ ਪਤਾ, ਸਾਡੇ ਕੋਲ ਲਿਆਓ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਦਿੱਲੀ, ਜੈਪੁਰ, ਅੰਮ੍ਰਿਤਸਰ ਇਹਨਾਂ ਦੀ ਜ਼ਿਆਦਾ ਵਿਕਰੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿਸਾਨ ਨੇ ਖੁਦ ਮੰਨਿਆ ਹੈ ਕਿ ਖੇਤੀਬਾੜੀ ਮਾਹਿਰਾਂ ਦੇ ਨਾਲ ਉਸਨੇ ਸੰਪਰਕ ਨਹੀਂ ਸਾਧਿਆ, ਪਰ ਉਸਦੇ ਮੁਤਾਬਕ ਉਸਨੂੰ ਫਸਲ ਦਾ ਦਿੱਲੀ ਮੁੰਬਈ ਦੇ ਵਿੱਚ ਕਾਫੀ ਰੇਟ ਮਿਲਣ ਦੀ ਸੰਭਾਵਨਾ ਹੈ। ਪਰ ਕਿਸਾਨਾਂ ਨੂੰ ਜਾਗਰੂਕਤਾ ਨਾ ਹੋਣ ਕਰਕੇ ਇਹ ਨਹੀਂ ਪਤਾ ਕਿ ਇਸ ਦਾ ਬੀਜ ਮਹਿੰਗੇ ਮੁੱਲ ਦੇ ਉੱਤੇ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਤੁਸੀਂ ਜਦੋਂ ਫਸਲ ਬੀਜੀ ਹੈ ਤਾਂ ਉਦੋਂ ਕੀ ਖੇਤੀਬਾੜੀ ਦੇ ਜੋ ਮਾਹਿਰ ਸੀ ਉਹਨਾਂ ਦੇ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ? ਉਹ ਉੱਥੇ ਪਹੁੰਚੇ ਤੁਹਾਡੇ ਕੋਲੇ ਜਾਂ ਫਿਰ ਤੁਸੀਂ ਉਹਨਾਂ ਤੱਕ ਪਹੁੰਚ ਕੀਤੀ ਤੇ ਉਹਨਾਂ ਨਾਲ ਗੱਲਬਾਤ ਕੀਤੀ ਫਸਲ ਬੀਜਣ ਤੋਂ ਪਹਿਲਾਂ?
ਨਹੀਂ ਮੈਡਮ, ਅਸੀਂ ਕਿਸੇ ਦੀ ਕੋਈ ਰਾਏ ਨਹੀਂ ਲਈ।
ਜੀ
ਜੋ ਬਾਈ ਜਮੇਰ ਸਿੰਘ ਨੇ ਗੁਰੂ ਕੇ ਕੋਠੇ ਵਾਲੇ ਨੇ ਸਾਨੂੰ ਰਾਏ ਦਿੱਤੀ ਸੀ, ਅਸੀਂ ਉਸੇ ਤਰੀਕੇ ਨਾਲ ਆਪਦੀ ਫਸਲ ਤਿਆਰ ਕੀਤੀ ਆ।
ਜੀ ਜੀ। ਤੇ ਗੁਰਸ਼ਰਨ ਜੀ, ਇਸ ਤੋਂ ਬਾਅਦ ਜੇ ਗੱਲ ਕਰੀਏ ਤੇ ਇਸ ਦੀ ਲਾਗਤ ਕਿੰਨੀ ਆਈ ਹੈ ਤੇ ਇਹਦੇ ਵਿੱਚੋਂ ਮੁਨਾਫਾ ਕਿੰਨਾ ਹੋਵੇਗਾ ਤੁਹਾਨੂੰ, ਜੇ ਆਪਾਂ ਪ੍ਰਤੀ ਏਕੜ ਦੀ ਗੱਲ ਕਰੀਏ?
ਪ੍ਰਤੀ ਏਕੜ ਦੀ ਗੱਲ ਆ ਜੀ, ਇੱਕ ਏਕੜ ਦਾ ਲੱਖ ਰੁਪਈਏ ਦਾ ਵੀ ਪੈਂਦਾ ਮੈਡਮ, ਅਤੇ ਮੇਰਾ ਅੱਧਾ ਏਕੜ ਆ ਜੀ, 50,000 ਦਾ ਵੀ ਮੈਂ ਇਹ 'ਚ ਪਾ ਚੁੱਕਿਆ ਤੋਂ ਪਹਿਲਾਂ।
ਹੂੰ। ਅੱਛਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਤੁਸੀਂ ਹੁਣ ਬੁਕਿੰਗ ਲਈ ਹੈ ਉਹ ਹੁਣ ਤੱਕ ਤੁਹਾਨੂੰ ਕਿੰਨੀ ਹੋ ਚੁੱਕੀ ਹੈ?
ਬੁੱਕ ਜੀ 50,000 ਰੁਪਈਆ ਸਾਡੇ ਕੋਲ ਬੁੱਕ ਹੋ ਚੁੱਕਿਆ ਇਹ ਤੋਂ ਪਹਿਲਾਂ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜਾ ਇਹਦਾ ਵੀ ਸਾਨੂੰ ਰੇਟ ਮਿਲਣਾ, ਸਾਨੂੰ 2 ਲੱਖ ਤੱਕ ਇਹਦਾ ਜੀ, 1 ਲੱਖ ਤੋਂ ਲੈ ਕੇ ਸਾਨੂੰ ਝਾਕ ਹੈ ਇਹਦੀ ਵੀ ਵਿਕ ਸਕਦਾ ਮੰਡੀ ਕਰ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਜਦੋਂ ਫਸਲ ਵੇਚਣ ਦੀ ਵਾਰੀ ਆਉਂਦੀ ਹੈ ਤਾਂ ਕਿਸਾਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਸ਼ੰਕਾਵਾਂ ਹੁੰਦੀਆਂ ਨੇ। ਹੁਣ ਇਸ ਵਕਤ ਪੂਰੀ ਤਰ੍ਹਾਂ ਨਾਲ ਤਿਆਰ ਹੋ ਚੁੱਕੀ ਹੈ ਫਸਲ ਤੁਹਾਡੀ, ਵੇਚਣ ਜਾਣਾ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਕਿੱਥੇ ਵੇਚੀ ਜਾ ਸਕਦੀ ਹੈ ਤੇ ਕਿੱਥੇ ਇਸਦਾ ਜਿਹੜਾ ਸਹੀ ਮੁੱਲ ਹੈ ਜਿਹੜਾ ਉਹ ਮਿਲ ਸਕਦਾ ਹੈ?
ਸਹੀ ਮੰਨ ਲਓ ਮੈਡਮ ਐ ਵੀ ਇਹ ਚੁਕਾਈ ਕਰਕੇ ਇੱਕ ਮਹੀਨੇ ਬਾਅਦ ਦਿੱਲੀ ਮੰਡੀਕਰਨ ਹੋ ਰਿਹਾ ਜੀ ਇਹਦਾ, ਜੈਪੁਰ, ਬੰਬਾ ਅਤੇ ਅੰਮ੍ਰਿਤਸਰ ਮਜੀਠੀਆ ਮੰਡੀ ਹੈ ਜੀ, ਉੱਥੇ ਹੋ ਰਿਹਾ।
ਹਾਂਜੀ। ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਲੱਗਦਾ ਵੀ ਸਾਨੂੰ ਕਾਫੀ ਮੁਨਾਫਾ ਮਿਲੇਗਾ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਜੀ ਮੱਧ ਪ੍ਰਦੇਸ਼ MP 'ਚੋਂ ਡਾਕਟਰ ਆ ਚੁੱਕਿਆ ਸੀ, ਜਿਨ੍ਹਾਂ ਦਾ ਆਪ ਦਾ ਹਸਪਤਾਲ ਆ ਅਤੇ 18-20 ਬੰਦੇ ਉੱਥੇ ਕੰਮ ਕਰ ਰਹੇ ਆ, ਅਤੇ ਉਹ ਵੇਖ ਕੇ ਗਏ ਸੀਗੇ, ਉਹਨਾਂ ਵੀ ਤੁਸੀਂ ਮੇਰੇ ਕੋਲ ਲੈ ਕੇ ਆਉਣਾ ਵੀ ਇਹ ਤੋਂ ਵੀ ਵੱਧ ਮੁਨਾਫਾ ਤੁਹਾਨੂੰ ਮੈਂ ਦੇ ਸਕਦਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹੂੰ ਹੂੰ।
ਵੀ ਇਹ ਦਵਾਈਆਂ ਬੂਟੀਆਂ ਦੇ ਵਿੱਚ ਤਿਆਰ ਹੁੰਦਾ ਜੀ, ਤਾਕਤ ਦੀ ਖਾਤਰ ਆਪਾਂ ਦੁੱਧ 'ਚ ਪਾ ਕੇ ਪੀ ਸਕਦੇ ਹਾਂ।
ਜੀ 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 ਜੀ।
ਹੋਰ ਵੀ ਇਹ ਦਵਾਈਆਂ ਬੂਟੀਆਂ ਬਹੁਤ ਹੀ ਵੀ ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਹੜੀ ਕਿਹੜੀ ਚੀਜ਼ ਪੈ ਰਿਹਾ ਹੈ।
ਹੂੰ। ਫਿਰ ਇਸ ਤੋਂ ਬਾਅਦ ਅਸੀਂ ਕਿਸਾਨ ਦੇ ਖੇਤ ਦੇ ਵਿੱਚੋਂ ਕੁਝ ਸੈਂਪਲ ਲੈ ਕੇ ਖੇਤੀਬਾੜੀ ਮਾਹਿਰਾਂ ਦੇ ਨਾਲ ਸੰਪਰਕ ਸਾਧਿਆ, ਜਿਸ ਤੋਂ ਬਾਅਦ ਜੋ ਖੁਲਾਸੇ ਹੋਏ ਨੇ ਉਹ ਕਾਫੀ ਹੈਰਾਨੀਜਨਕ ਸਨ।
ਸਾਡੇ ਇਸ ਪ੍ਰੋਗਰਾਮ ਦਾ ਮੁੱਖ ਮਕਸਦ ਇਹ ਹੈ ਕਿ ਕਿਸਾਨਾਂ ਨੂੰ ਸਹੀ ਜਾਣਕਾਰੀ ਮੁਹੱਈਆ ਕਰਵਾਈ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਤੇ ਕੇਸਰ ਅਤੇ ਅਮਰੀਕਨ ਕੇਸਰ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਜੋ ਦੁਵਿਧਾ ਬਣੀ ਹੋਈ ਹੈ, ਉਸ ਨੂੰ ਲੈ ਕੇ ਕਲੈਰੀਫਾਈ ਕਰਨ ਦੇ ਲਈ ਅਸੀਂ ਅੱਜ ਪਹੁੰਚੇ ਹਾਂ Punjab ਖੇਤੀਬਾੜੀ ਯੂਨੀਵਰਸਿਟੀ, ਜਿੱਥੇ ਕਿ ਮਾਹਿਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੇਸਰ ਤੇ ਅਮਰੀਕਨ ਕੇਸਰ ਦੇ ਵਿੱਚ ਫਰਕ ਕੀ ਹੈ। ਸਾਡੇ ਨਾਲ ਇਸ ਵਕਤ PAU ਦੇ ਮਾਹਿਰ ਡਾਕਟਰ ਖੁਸ਼ਵਿੰਦਰ ਸਿੰਘ ਬਰਾੜ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ।
ਜੀ, ਇਸ ਵਕਤ ਬਠਿੰਡਾ ਵਾਲੇ ਇਲਾਕੇ ਵਾਲੀ ਜਗ੍ਹਾ ਦੇ ਉੱਤੇ ਇਸ ਫਸਲ ਦੀ ਜਿਹੜੀ ਉਹ ਬਿਜਾਈ ਕੀਤੀ ਗਈ ਵੱਡੇ ਪੱਧਰ ਤੇ।
ਹਾਂਜੀ,
ਤੇ ਕਿਸਾਨ ਜਿਹੜੇ ਉਹ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਇਹ ਫਸਲ ਹੈ ਕੀ ਹੈ, ਕਿਉਂਕਿ ਕੇਸਰ ਕਹਿ ਕੇ ਇਸ ਨੂੰ ਲਗਾਇਆ ਜਾ ਰਿਹਾ ਹੈ ਤੇ ਕਈ ਕਿਸਾਨ ਕਹਿ ਰਹੇ ਨੇ ਕਿ ਅਸੀਂ ਅਮਰੀਕਨ ਕੇਸਰ ਬੀਜਿਆ ਹੋਇਆ। ਇਸ ਦੀ ਸੱਚਾਈ ਕੀ ਹੈ?
ਤੁਸੀਂ ਬਿਲਕੁਲ ਠੀਕ ਕਿਹਾ। ਅਸਲ ਵਿੱਚ ਇਹ ਕਸੁੰਬੜਾ ਹੈ।
ਜੀ।
ਸਾਡੇ ਪਹਿਲਾਂ ਕਸੁੰਬੜਾ ਬੀਜਿਆ ਜਾਂਦਾ ਸੀ, ਸਾਡੀ ਬਹੁਤ ਪੁਰਾਣੀ ਫਸਲ ਸੀ, ਪਰ ਅੱਜ ਕੱਲ੍ਹ ਕਸੁੰਬੜਾ ਨਹੀਂ ਬੀਜਿਆ ਜਾਂਦਾ ਕਿਉਂਕਿ ਇਹਦੀ ਪੈਦਾਵਾਰ ਸਾਡੇ ਦੂਜੀਆਂ ਫਸਲਾਂ ਦੇ ਮੁਤਾਬਕ ਨਹੀਂ ਆਉਂਦੀ, ਜਿਸ ਕਰਕੇ ਕਿਸਾਨਾਂ ਨੇ ਇਸ ਨੂੰ ਬੀਜਣਾ ਬੰਦ ਕਰਤਾ।
ਜੀ।
ਜੇ ਅੱਜ ਤੋਂ ਅਸੀਂ 40, 50 ਜਾਂ 60 ਸਾਲ ਮਗਰ ਜਾਈਏ ਤਾਂ Punjab 'ਚ ਕੁਛ ਲੋਕ ਇਸ ਨੂੰ ਤੇਲ ਵਾਸਤੇ ਬੀਜਦੇ ਸਨ।
ਜੀ।
ਹਿੰਦੁਸਤਾਨ ਵਿੱਚ ਇਸ ਨੂੰ ਕਸੁੰਬੜਾ, ਕਾਰਡੀ ਜਾਂ ਅੰਗਰੇਜ਼ ਸੈਫਲਾਵਰ ਕਿਹਾ ਜਾਂਦਾ ਹੈ। ਪਰ ਜੇ ਅਸੀਂ ਇਹਨੂੰ ਅਮਰੀਕਾ ਦੇ ਵਿੱਚ ਨਾਂ ਲਈਏ ਤਾਂ ਇਹਨੂੰ ਅਮਰੀਕਨ ਸੈਫਰਨ, ਸੈਫਰਨ ਦਾ ਮਤਲਬ ਕੇਸਰ, ਜਿਹੜਾ ਸਾਡਾ ਅਸਲੀ ਕੇਸਰ ਹੈ ਉਹਦਾ ਨਾਂ ਸੈਫਰਨ ਹੈ। ਪਰ ਇਹਦੇ ਪੀਲੇ ਰੰਗ ਦੇ ਫੁੱਲ ਹੋਣ ਕਰਕੇ ਇਹਨੂੰ ਸੈਫਲਾਵਰ ਕਹਿੰਦੇ ਸੀ। ਜਾਂ ਦੂਜਾ ਸੀ, ਇਹ ਤੋਂ ਜਿਹੜੇ ਫੁੱਲਾਂ ਤੋਂ ਹੈਗੇ ਇਹਨਾਂ ਚੋਂ ਇੱਕ ਰੰਗ ਨਿਕਲਦਾ ਹੈ, ਉਹ ਭਗਵਾਂ ਰੰਗ ਹੁੰਦਾ ਹੈ ਤੇ ਪੁਰਾਣੇ ਜ਼ਮਾਨੇ ਸਾਡੇ ਕੱਪੜੇ ਦਾ ਰੰਗ ਕੱਢ ਕੇ ਦਿੰਦੇ ਸੀ।
ਜੀ।
ਦੂਸਰਾ ਇਹਦਾ ਕੀ ਹੈ ਕਿ ਇਹ 'ਚ ਦਵਾਈਆਂ ਤੋਂ ਅਦਰਵਾਈਜ਼ ਬਹੁਤ ਵਰਤਿਆ ਜਾਂਦਾ ਸੀ। ਤਕਰੀਬਨ ਆਮ ਦੱਸਿਆ ਜਾਂਦਾ ਕਿ 30 ਤੋਂ 35 ਬਿਮਾਰੀਆਂ ਨੂੰ ਕੰਟਰੋਲ ਕਰਨ ਦੇ ਕਾਬਲ ਹੈ ਜੇਕਰ ਲਗਾਤਾਰ ਇਹਨੂੰ ਲਿਆ ਜਾਵੇ। ਪਰ ਫਿਰ ਵੀ ਅੱਜ ਕੱਲ੍ਹ ਦੇਖਣ ਵਿੱਚ ਆਇਆ ਕੋਈ ਕਿਸਾਨ ਵੀਰ ਇਹਨੂੰ ਬੀਜਣਾ ਚਾਲੂ ਕਰਤੇ, ਉਹ ਅਸਲੀ ਕੇਸਰ ਨੂੰ ਦਾ ਭੁਲੇਖਾ ਸਮਝ ਬੈਠੇ। ਦੂਸਰਾ ਫਰਕ ਇਹ ਹੈ ਕਿ ਜਿਵੇਂ ਆਹ ਡੋਡੀ ਦੇ ਇਹ ਬੀਜ ਪੱਕ ਗਿਆ, ਇਹ ਤੁਹਾਨੂੰ ਬੀਜ ਚਿੱਟੇ ਰੰਗ ਦਾ, ਕਾਲੇ ਰੰਗ ਦਾ, ਭੂਰੇ ਰੰਗ ਦਾ, ਕਿਸ ਰੰਗ ਦਾ ਹੋ ਸਕਦਾ ਕਿਸਮ ਤੋਂ ਕਿਸਮ ਦੇ ਅਨੁਸਾਰ।
ਜੀ ਜੀ ਜੀ।
ਪਰ ਕੇਸਰ ਦੇ ਵਿੱਚ ਬੀਜ ਨਹੀਂ ਬਣਦਾ, ਉਹ ਥੱਲੇ ਗੰਢੀਆਂ ਹੁੰਦੀਆਂ, ਜਿਵੇਂ ਕਿਤੇ ਗਲੈਡੀਓਲਸ ਦਾ ਫੁੱਲ ਦੇਖਿਆ ਹੋਵੇ, ਉਹ ਥੱਲੇ ਗੰਢੀਆਂ ਲੱਗਦੀਆਂ, ਉਸ ਤਰ੍ਹਾਂ ਗੰਢੀਆਂ ਲੱਗਦੀਆਂ। ਜਾਂ ਕਈ ਵੀਰਾਂ ਨੇ ਨਰਗਸ ਦਾ ਫੁੱਲ ਦੇਖਿਆ ਹੋਵੇ, ਜਿਹੋ ਜਿਹਾ ਨਰਗਸ ਦਾ ਫੁੱਲ ਆ, ਆਲਮੋਸਟ ਕੇਸਰ ਉਹਦੇ ਵਰਗਾ ਹੀ ਹੁੰਦਾ ਹੈ ਜਾਂ ਉਹਦੇ ਵਰਗਾ ਵਰਤਾਅ ਹੁੰਦਾ, ਪੱਤੇ ਵੀ ਹੋ ਜਾਂਦੇ ਨੇ ਹੁੰਦਾ ਉਹ। ਦੂਜੀ ਗੱਲ, ਕੇਸਰ ਸਾਡੇ Punjab 'ਚ ਬਿਲਕੁਲ ਨਹੀਂ ਹੋ ਸਕਦਾ। ਇਹ ਕਿਸਾਨ ਵੀਰ ਨੂੰ ਭੁੱਲ ਜਾਣਾ ਚਾਹੀਦਾ ਹੈ ਕਿ ਜੇ ਗੰਢੀਆਂ ਵੀ ਲਾ ਲੈਣਗੇ, ਸਾਨੂੰ 3 ਤੋਂ 4 ਮਹੀਨੇ -10 ਡਿਗਰੀ ਟੈਂਪਰੇਚਰ ਨਹੀਂ ਮਿਲਣਾ, ਜਿਹੜਾ ਕਿ ਉਹਦੀ ਜ਼ਰੂਰਤ ਹੈ।
ਜੀ।
ਉਹਦੇ ਬਗੈਰ ਬੂਟਾ ਹੋ ਸਕਦਾ ਪੱਤੇ ਆ ਜਾਣ ਪਰ ਫੁੱਲ ਨਹੀਂ ਆਉਣਾ।
ਜੀ।
ਇਸ ਕਰਕੇ ਇਹ ਸਾਨੂੰ ਬਿਲਕੁਲ ਮਨ ਚੋਂ ਕੱਢ ਦੇਣਾ ਚਾਹੀਦਾ ਹੈ ਕਿ ਕੇਸਰ Punjab 'ਚ ਹੋ ਸਕਦਾ, ਕੇਸਰ ਬਿਲਕੁਲ ਨਹੀਂ ਹੋ ਸਕਦਾ। ਇਹ ਕਸੁੰਬੜਾ ਹੈ। ਕਸੁੰਬੜਾ ਸਾਡਾ ਜਿਹੜਾ ਹੈਗਾ ਹਿੰਦੁਸਤਾਨ ਦੇ ਵਿੱਚ ਅੱਜ ਕੱਲ੍ਹ 2-3 ਸਟੇਟਾਂ ਜਿੱਥੇ ਇਹਨੂੰ ਕਾਫੀ ਉਗਾਇਆ ਜਾਂਦਾ ਹੈ, ਉਹਦੇ ਵਿੱਚ ਆਂਧਰਾ ਇੱਕ ਨੰਬਰ ਤੇ, ਕਰਨਾਟਕਾ, ਮਹਾਰਾਸ਼ਟਰ।
ਜੀ।
ਡਾਕਟਰ ਸਾਹਿਬ, ਅਮਰੀਕਨ ਕੇਸਰ ਤੇ ਕਸੁੰਬੜਾ ਦੋਨੋਂ ਇੱਕੋ ਚੀਜ਼?
ਹਾਂਜੀ, ਇਹਦਾ ਨਾਂ ਹੈ। ਜੇ ਤੁਸੀਂ ਅਮਰੀਕਾ ਚਲੇ ਜਾਓਗੇ ਤਾਂ ਇਹਨੂੰ ਅਮਰੀਕਨ ਸੈਫਰਨ ਬੋਲਣਗੇ, ਉਹ ਕਸੁੰਬੜਾ ਨਹੀਂ ਬੋਲਣਗੇ ਇਹਨੂੰ।
ਜੀ ਜੀ
ਜੇ ਮੈਕਸੀਕੋ ਚਲੇ ਜਾਣਗੇ, ਉਹ ਮੈਕਸੀਕੋ ਸੈਫਰਨ ਬੋਲਣਗੇ। ਜੇ ਇਰਾਨ ਚਲੋ, ਇਰਾਨੀਅਨ ਸੈਫਰਨ ਬੋਲਣਗੇ। ਇੰਡੀਆ ਦੇ ਵਿੱਚ ਅਸੀਂ ਇਹਨੂੰ ਕਸੁੰਬੜਾ ਹੀ ਕਹਾਂਗੇ ਜਾਂ ਕਾਰਡੀ ਕਹਾਂਗੇ। ਇਹ ਸਾਡਾ ਆਪਣਾ ਨਾਂ ਇਹਦਾ।
ਜੀ ਜੀ
ਇਹਦਾ ਜਿਹੜਾ ਵਿਗਿਆਨਕ ਨਾਂ ਉਹ ਹੈਗਾ ਕਾਰਥਾਮਸ ਟਿਨਕੋਰੀਅਸ।
ਠੀਕ ਹੈ।
ਬਠਿੰਡੇ ਇਲਾਕੇ ਵਿੱਚ ਕਈ ਕਿਸਾਨ ਦੇਖਣਾ, ਪਹਿਲਾਂ ਪੋਹਲੀ ਹੁੰਦੀ ਸੀ, ਪੋਹਲੀ ਦੀ ਭੈਣ ਸੀ, ਉਹਦਾ ਨਾਂ ਕਾਰਥਾਮਸ ਆਕਸੀਕੈਂਥਸ ਸੀ, ਪਰ ਪੋਹਲੀ ਹੁਣ ਹਟ ਗਈ। ਇਹਦੇ ਫਸਲ ਦੇ ਕੰਡੇ ਬਹੁਤ ਹੁੰਦੇ ਆ, ਪਰ ਹੁਣ ਸਾਡੇ ਵਿਗਿਆਨਕ ਤੌਰ ਤੇ ਅਸੀਂ ਇਹਦੇ ਕੰਡੇ ਹਟਾਤੇ ਤਾਂ ਕਿ ਜਿਹੜੀ ਫਸਲ ਦੀ ਖੇਤੀ ਵਿੱਚ ਬੜੇ ਆਸਾਨੀ ਹੋ ਜੇ। ਇਹਦੇ ਕੰਡੇ ਹੈ ਨਹੀਂ, ਇਹਦੇ ਕੰਡੇ ਬਹੁਤ ਜ਼ਿਆਦਾ ਹੁੰਦੇ ਆ। ਇਹਨੂੰ ਸਪਾਈਨਲੈਸ ਬੋਲਦੇ ਆ। ਉਸ ਤੋਂ ਬਾਅਦ ਜੇ ਭਰਾਵਾ ਦੇਖ ਰਹੇ ਤੁਸੀਂ, ਇਹਨੂੰ ਅਸੀਂ ਕੇਸਰ ਕਹਿ ਲਓ ਜਾਂ ਜੋ ਵੀ ਤੁਹਾਡੇ ਹੈਗਾ ਉਹ ਕਹਿ ਲਓ, ਇਹਨੂੰ ਜੋ ਤੋੜਾਂਗੇ ਅਸੀਂ, ਇਹ ਬਣ ਜਾਏਗਾ। ਇਹਨੂੰ ਸੁਕਾ ਕੇ ਅਸੀਂ ਮੰਡੀ ਵਿੱਚ ਵੇਚਦੇ ਹਾਂ। ਹਿੰਦੁਸਤਾਨ ਵਿੱਚ ਇਹਨੂੰ ਸੈਫੋਟੀ ਦੇ ਨਾਮ ਜਾਣਿਆ ਜਾਂਦਾ ਸੀ, ਪਰ ਇਹਦੇ ਤੇ ਮੈਂ ਤੁਹਾਨੂੰ ਦੱਸਦਾ ਕਿਸਾਨ ਵੀਰੋ, ਇਹ ਜਿਹੜਾ ਤੁਹਾਡਾ ਇੱਕ ਏਕੜ ਚੋਂ ਇਹਨੇ ਪੱਤੀਆਂ, ਇਹ ਤਕਰੀਬਨ 20 ਤੋਂ 25 ਕਿਲੋ ਹੀ ਨਿਕਲਣੇ ਆ, ਪਰ ਜੋ ਇਹਦੀ ਲਾਗਤ ਆਉਣੀ ਮੰਡੀ ਦੇ ਵਿੱਚ, ਤਾਂ ਉਹਦਾ 80% ਪੱਤੇ ਤੋੜ ਤੇ ਖਰਚਾ ਆ ਜਾਣਾ, ਕਿਉਂਕਿ ਇਹਨੂੰ ਇਕੱਠਾ ਕਰਨਾ ਬਹੁਤ ਔਖਾ ਹੈ। ਦੂਜੀ ਗੱਲ, ਇਹ ਕੰਡੇ ਹੁੰਦੇ ਆ, ਲੇਬਰ ਮੈਨੇਜ ਕਰਨੀ ਔਖੀ ਹੈ।
ਜੀ ਜੀ
ਅੱਜ ਤੋਂ 10 ਸਾਲ ਪਹਿਲਾਂ ਹਿੰਦੁਸਤਾਨ ਵਿੱਚ ਪੱਤਿਆਂ ਦੇ 1000 ਰੁਪਏ ਕਿਲੋ ਸੀ, ਤਾਂ 700 ਤੋਂ 800 ਰੁਪਏ ਇਕੱਲਾ ਇਹਨੂੰ ਤੋੜਨ ਤੇ ਖਰਚਾ ਆ ਜਾਂਦਾ ਸੀ। ਅੱਜ ਜੇ ਹਿੰਦੁਸਤਾਨ ਦੇ ਮਾਰਕੀਟ 2 ਜਾਂ 3000 ਰੁਪਏ ਰੇਟ ਹੋਏਗਾ, ਵੱਧ ਨਹੀਂ ਹੋਣਾ। ਅਮਰੀਕਾ ਵਿੱਚ ਰੇਟ ਕੀ ਮੈਨੂੰ ਨਹੀਂ ਪਤਾ। ਇਹਦਾ ਮਤਲਬ ਤੁਹਾਡਾ ਜੇ 3000 ਰੇਟ ਵਾਲਾ ਤਾਂ 2000 ਰੁਪਇਆ ਤਕਰੀਬਨ ਤੋੜ ਤੇ, ਪੱਤੇ ਤੋੜ ਤੇ ਖਰਚਾ ਆ ਜਾਊ 1 ਕਿਲੋ ਤੇ।
ਸੋ ਸੁਣਿਆ ਤੁਸੀਂ ਕਿ ਇਸ ਫਸਲ ਦੇ ਵਿੱਚੋਂ ਕਿੰਨੀ ਕਮਾਈ ਕਿਸਾਨ ਦੇ ਪੱਲੇ ਪਵੇਗੀ। ਰੇਟ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ, ਤੇ ਇਹ ਵੀ ਹੈ ਕਿ ਕਿਸਾਨ ਜਿਹੜੇ ਬਿਜਾਈ ਕਰ ਰਹੇ ਨੇ ਤਾਂ ਉਹਨਾਂ ਦੇ ਵੱਲੋਂ ਕਹਿ ਰਹੇ ਕਿ ਸਾਨੂੰ ਜੋ ਮਾਰਕੀਟ ਦੇ ਵਿੱਚ ਇਸ ਦਾ ਕਾਫੀ ਮੁਨਾਫਾ ਮਿਲ ਰਿਹਾ ਜੇ ਅਸੀਂ ਮਾਰਕੀਟ ਦੇ ਵਿੱਚ ਵੇਚਦੇ ਹਾਂ। ਤੇ ਈਵਨ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿੱਥੇ ਇਹਨਾਂ ਨੂੰ ਬੀਜ ਦਾ ਜਿਹੜਾ ਉਹ ਵੀ ਰੇਟ ਕਾਫੀ ਵਧੀਆ ਮਿਲ ਰਿਹਾ, ਜੇ ਉਹ ਅੱਗੇ ਬੀਜ ਹੀ ਵੇਚਦੇ ਨੇ ਤਾਂ ਵੀ ਉਹਨਾਂ ਨੂੰ ਫਸਲ ਦੇ ਵਿੱਚੋਂ ਮੁਨਾਫਾ ਹੋ ਰਿਹਾ। ਉਸ ਬਾਰੇ ਥੋੜਾ ਜਿਹਾ ਚਾਨਣਾ
ਬਹੁਤ ਸੋਹਣੀ ਗੱਲ ਕੀਤੀ। ਜਿੱਥੋਂ ਤੱਕ ਬੀਜ ਹੈ, ਗਵਰਨਮੈਂਟ ਦਾ ਰੇਟ 5300 ਰੁਪਏ ਬੰਨਿਆ ਹੋਇਆ ਪਰ ਕਈ ਵਾਰ ਮਾਰਕੀਟ ਵਿੱਚ 4 ਤੋਂ 5000 ਰੁਪਏ ਜਾਂ ਇਹ ਤੋਂ ਘੱਟ ਵਿਕਦਾ ਕਿਲੋ ਹਿਸਾਬ ਨਾਲ।
ਜੀ, ਕਿਲੋ ਦੇ ਹਿਸਾਬ ਜੀ।
ਹੁਣ ਜੇ ਤੁਸੀਂ 50,000 ਰੁਪਏ ਕਿਲੋ ਕਰਨੇ ਆ ਤਾਂ 5 ਕਰੋੜ ਨੂੰ ਕੁਇੰਟਲ ਬਣ ਗਿਆ ਤੇ ਕਿਸਾਨ ਵੀ ਜੇ ਬੀਜਣਾ ਹੀ ਹੈ ਤੇ 50 ਰੁਪਏ ਬੀਜ ਲਓ, ਫਿਰ 50,000 ਨੂੰ ਕਿਉਂ ਕਿਲੋ ਦਿੰਦੇ ਹੋ ਜਦੋਂ ਤੁਹਾਡੇ ਉਪਲਬਧ ਹੈ?
ਜੀ।
ਆਹ ਕਿਸਮ ਮੈਂ ਜਿੱਥੋਂ ਤੱਕ ਕਹਿ ਸਕਦਾ, ਇਹ ਮਹਾਰਾਸ਼ਟਰ ਅਕੋਲਾ ਦੀ ਕਿਸਮ ਹੈ, ਇਹਦਾ ਨਾਂ ਭੀਮਾ ਹੈ
ਜੀ।
ਉੱਥੇ ਕਾਫੀ ਪ੍ਰਚਲਿਤ ਹੈ, ਇਹ ਸਪਾਈਨਲੈਸ ਹੈ। ਉੱਥੇ ਨਾਗਪੁਰ ਜਾਂ ਅਮਰਾਵਤੀ ਦੇ ਲੈ ਕੇ ਜਿੰਨਾ ਤੁਹਾਨੂੰ ਮਾਰਕੀਟ 5000 ਨੂੰ ਕੁਇੰਟਲ ਜਿੰਨਾ ਮਰਜ਼ੀ ਲੈ ਲਓ, ਤੁਸੀਂ 50,000 ਨੂੰ ਕਿਲੋ ਕਿਉਂ ਲੈਂਦੇ ਹੋ? ਮੰਨ ਲਓ ਖੇਤੀ ਵੀ ਕਰਨੀ ਹੈ ਤੁਸੀਂ, ਵੈਸੇ ਤਾਂ ਸਿਫਾਰਿਸ਼ ਨਹੀਂ ਕਰਦੇ ਕਿਉਂਕਿ ਇਹ ਤੁਹਾਡੀ ਆਮਦਨ 15 ਤੋਂ 20,000 ਰੁਪਇਆ ਕਿੱਲਾ ਵੱਧ ਤੋਂ ਵੱਧ ਆਏਗੀ, ਇਹ ਤੋਂ ਵੱਧ ਨਹੀਂ, ਜੋ ਕਿ ਦੂਜੀਆਂ ਫਸਲਾਂ ਦੇ ਮੁਤਾਬਕ ਨਹੀਂ।
ਜੀ ਜੀ
ਦੂਜੀ ਇਹ ਫਸਲ ਬਹੁਤ ਲੰਮੀ ਹੈ, ਇਹਨੂੰ ਤੁਸੀਂ ਨਵੰਬਰ ਚ ਲਾਉਣਾ ਹੈ ਤੇ ਜਾ ਕੇ ਮਈ ਚ ਕੱਟੀ ਜਾਣੀ ਹੈ। ਉਸ ਇਹ ਦੁਵਿਧਾ ਹੀ ਬਹੁਤ ਕੱਟਣ ਕਰਦੇ ਬਹੁਤ ਹੈ। ਰਹੀ ਗੱਲ ਬੀ, ਇਹ ਬੀ ਭਰਾਵੋ ਤੁਹਾਡਾ ਮੰਡੀ 'ਚ ਇੱਥੇ ਨਹੀਂ ਵਿਕਣਾ।
ਕਿਉਂਕਿ ਸਾਡੇ ਕੋਲ ਕੋਈ ਆਇਲ ਮਿਲ ਹੈ ਹੀ ਨਹੀਂ ਜਿਹੜੀ ਖਰੀਦੇ।
ਜਿਵੇਂ ਕਿਹਾ ਜਾ ਰਿਹਾ ਕਿ ਮਾਰਕੀਟ ਦੇ ਵਿੱਚ ਦਿੱਲੀ, ਇਹਦੀ ਦਿੱਲੀ ਮਾਰਕੀਟ ਹੈ ਜਾਂ ਫਿਰ ਮੁੰਬਈ ਦੇ ਵਿੱਚ ਇਸਦੀ ਮਾਰਕੀਟ ਦੱਸੀ ਜਾ ਰਹੀ ਹੈ, ਤਾਂ ਕਿਸਾਨ ਉੱਥੇ ਜਾ ਕੇ ਜੇ ਵੇਚਦੇ ਨੇ ਤਾਂ ਉਹਨਾਂ ਨੂੰ ਕਹਿੰਦੇ ਵੀ ਭਾਰੀ ਮੁਨਾਫਾ ਹੋ ਰਿਹਾ, ਜਿਸ ਤਰ੍ਹਾਂ ਸਾਡੀ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਹੈ ਜਿੰਨਾ ਜੋ ਮਾਰਕੀਟ।
ਨਹੀਂ, ਉਹ ਗਲਤਫਹਿਮੀ ਕਰ ਰਹੇ, ਉਹ 50,000 ਰੁਪਏ ਕਿਲੋ ਹਿਸਾਬ ਨਾਲ ਸੋਚ ਰਹੇ ਆ, ਜਦੋਂ ਕਿ 50 ਰੁਪਏ ਕਿਲੋ ਹੈ।
ਜੀ ਜੀ। ਹੂੰ
ਮੰਡੀ ਤੁਹਾਡਾ 50 ਰੁਪਏ ਕਿਲੋ ਵਿਕਣਾ, 50,000 ਉਹ ਨਹੀਂ ਵਿਕਣਾ।
ਹੂੰ। ਤੇ ਜੀ ਜੀ
ਅੱਛਾ, ਰਹੀ ਕੇਸਰ ਦੀ ਗੱਲ ਜੀ, ਜਿਹੜਾ ਅਸਲੀ ਕੇਸਰ ਹੈ ਉਹਦੇ ਬੀਜ ਨਹੀਂ ਬਣਦਾ, ਉਹਦੇ ਗੰਢੀਆਂ ਆਉਂਦੀਆਂ ਨੂੰ ਕੋਰਮ ਕਹਿੰਦੇ ਆ, ਉਹ ਕੋਰਮ ਜ਼ਮੀਨ 'ਚ ਹੁੰਦਾ, ਕੋਰਮ ਤੋਂ ਆਉਂਦਾ, ਉਹਦੇ ਬੀਜ ਬਿਲਕੁਲ ਬਣੇ ਫੁੱਲ ਬਣੇਗਾ।
ਜੀ ਜੀ। ਹੂੰ।
ਉਹਦੇ ਬਾਰੇ ਤੁਹਾਨੂੰ ਸਾਡੇ ਅਗਲੇ ਵਿਗਿਆਨੀ ਵਿਸਤਾਰ ਦੱਸਣਗੇ ਵੀ ਉੱਥੇ ਕੇਸਰ ਕਿਹੜੀ ਚੀਜ਼ ਹੁੰਦੀ ਹੈ।
ਜੀ ਜੀ।
ਪਰ ਕਿਸਾਨ ਵੀਰੋ ਖਿਆਲ ਰੱਖਿਓ, ਇਹ ਕੇਸਰ ਨਹੀਂ।
ਜੀ। ਹੂੰ।
ਦੂਜੀ ਗੱਲ, ਜੇਕਰ ਤੁਹਾਡਾ ਅਮਰੀਕਾ ਦੇ ਵਿੱਚ ਵੇਚਦਾ ਹੈ, ਉਹਦੇ ਲਈ ਸਾਨੂੰ ਲਾਇਸੈਂਸ ਲੈਣਾ ਪਏਗਾ। ਕੱਲ੍ਹ ਨੂੰ ਲਾਇਸੈਂਸ ਲੈ ਕੇ ਤੁਹਾਡੀ ਕੀ ਕੀਮਤ ਵਧੇ, ਇਹਦੇ ਬਾਰੇ ਮੈਂ ਕੁਛ ਕਿੰਤੂ ਪਰੰਤੂ ਨਹੀਂ ਕਹੂੰਗਾ।
ਯਾਨੀ ਇਹ ਫਸਲ ਅਮਰੀਕਾ ਦੇ ਵਿੱਚ ਵੇਚੀ ਜਾ ਸਕਦੀ ਹੈ।
ਲੋਕੀ ਵੇਚਦੇ ਆ ਅੱਜ ਕੱਲ੍ਹ ਇਹਨੂੰ, ਉੱਥੇ ਸੈਫੋ ਟੀ ਜਾਂ ਹਰਬਲ ਟੀ ਦੇ ਨਾਂ 'ਤੇ ਵੇਚੀ ਜਾਂਦੀ ਹੈ।
ਜੀ। ਹੂੰ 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 ਹੂੰ।
ਕਈ ਲੋਕੀ ਇਹਨੂੰ ਸੈਰ ਕਰਕੇ ਕਈ ਮਿਸਯੂਜ਼ ਕਰ ਰਹੇ, ਹੋ ਸਕਦਾ ਕੋਈ ਗਲਤੀ ਨਾਲ ਇਹਨੂੰ ਕੇਸਰ ਕਹਿ ਕੇ ਵੇਚਦਾ ਹੋਵੇ।
ਜੀ ਜੀ।
ਜੋ ਪਤਾ ਲੱਗਿਆ ਕੇਸਰ ਦਾ ਇਸ ਟਾਈਮ ਜੀ ਜਿਹਦਾ ਇਹਨੂੰ ਅਮਰੀਕਨ ਕੇਸਰ ਹੈ, ਉਹਦਾ ਰੇਟ ਹੋਏਗਾ 120 ਰੁਪਏ ਡਾਲਰ ਕਿਲੋ ਦਾ।
ਹੂੰ। ਜੀ।
ਜਿਹੜਾ ਅਸਲੀ ਕੇਸਰ ਹੈ ਉਹ 2800 3000 ਅਮਰੀਕਨ ਡਾਲਰ ਦਾ ਰੇਟ ਹੈ।
ਹੂੰ। ਅਮਰੀਕਨ ਡਾਲਰ ਦੇ ਰੇਟ, ਠੀਕ ਹੈ ਜੀ।
ਪਰ ਉਹਦੇ ਨਾਲ ਮਿਲਾਵਟ ਕਰਾਂਗੇ, ਇਹ ਮਿਲਾਵਟ ਨਹੀਂ।
ਠੀਕ ਹੈ ਜੀ।
ਅੱਜ ਸਾਨੂੰ ਨਹੀਂ ਪਤਾ ਲੱਗਦਾ, ਪਰ ਕੱਲ੍ਹ ਨੂੰ ਜਦੋਂ ਵਿਸਤਾਰ ਆ ਗਿਆ ਸਾਨੂੰ ਮੈਂ ਇਹਨੂੰ ਬਿਲਕੁਲ ਸਿਆਣ ਸਕਦਾ, ਅਸਲੀ ਕੇਸਰ ਦੂਜੇ ਨੂੰ ਸਿਆਣ ਸਕਦਾ।
ਹੂੰ ਹੂੰ। ਜੀ।
ਇੱਥੇ ਮੈਨੂੰ ਇਹਨੂੰ ਕਿ ਪਾਣੀ 'ਚ ਘੋਲੋ, ਇਹਦੀ ਪੱਤੀ ਖੁੱਲ੍ਹ ਕੇ ਬਾਹਰ ਆ ਜਾਏਗੀ, ਕੇਸਰ ਦੀ ਨਹੀਂ ਆਏਗੀ।
ਹੂੰ।
ਫਿਰ ਮੇਰਾ ਕਿਸਾਨਾਂ ਬਹੁਤ ਹੈ ਕਿ ਭਾਈ ਜੇ ਤੁਸੀਂ ਇਹਨੂੰ ਲਾਉਣਾ ਵੀ ਹੈ, ਪਹਿਲਾਂ ਸਾਡੇ ਖੇਤੀਬਾੜੀ ਯੂਨੀਵਰਸਿਟੀ ਤੋਂ ਪਤਾ ਕਰ ਲਓ ਕੀ ਚੀਜ਼ ਹੈ, ਫਿਰ ਦੂਜੀ ਗੱਲ ਮਾਰਕੀਟ ਜ਼ਰੂਰ ਪਤਾ ਕਰ ਲਓ।
ਜੀ ਜੀ ਜੀ। ਹੂੰ।
ਇਹ ਨਹੀਂ ਮਿਲਦਾ, ਜਦੋਂ ਤੁਸੀਂ ਬੰਬੇ ਜਾਓਗੇ, ਮਹਾਰਾਸ਼ਟਰ ਹੁੰਦਾ ਹੈ, ਬੰਬੇ ਤੁਹਾਨੂੰ ਮਾਰਕੀਟ 'ਚ ਮਿਲ ਜਾਏਗਾ, ਤੁਹਾਨੂੰ ਨਾਗਪੁਰ ਮਾਰਕੀਟ ਮਿਲ ਜਾਏਗਾ, ਆਂਧਰਾ ਦੀ ਮਾਰਕੀਟ ਜਾਓਗੇ ਤੁਹਾਨੂੰ ਮੰਡੀ 'ਚ ਮਿਲ ਜਾਏਗਾ।
ਜੀ। ਹੂੰ
ਇਹਨੂੰ ਕਰੜੀ ਕਰਕੇ ਜਾਣਿਆ ਜਾਂਦਾ, ਉੱਥੇ ਸੈਫਲਾਵਰ ਕੇਸਰ ਨਹੀਂ ਬੋਲਣਗੇ, ਇਹਨੂੰ ਕਰੜੀ ਬੋਲਦੇ ਆ।
ਹੂੰ। ਜੀ।
ਕਰੜੀ ਦੇ ਨਾਂ 'ਤੇ ਫਸਲ ਵਿਕਦੀ ਹੈ।
ਹੂੰ। ਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਇੱਥੇ ਸਲਾਹ ਦੇਣੀ ਚਾਹੋਗੇ ਇਸ ਬਾਰੇ?
ਅਤੇ ਇਹ ਨਹੀਂ, ਮੈਂ ਕਹਾਂ ਨਾ ਜੀ ਇਹਦੇ ਵੱਲ ਨਾ ਜਾਓ।
ਜੀ।
ਹਾਂ, ਜੇ ਤੁਹਾਨੂੰ ਕੋਈ ਪੱਕੀ ਗਰੰਟੀ ਦਿੰਦਾ ਹੈ ਮੈਂ ਇਹਦੇ ਪੱਤੇ ਕਿੰਨੇ ਲਏਗਾ, ਆਪਦੀ ਲੇਬਰ ਕੱਢ ਕੇ, ਜੇ ਤੈਨੂੰ ਪੱਕਾ ਦਿੰਦਾ ਮੈਨੂੰ ਇਹ 'ਚ ਲੱਖ ਜਾਂ 2 ਲੱਖ ਰੁਪਈਆ ਕਿੱਲਾ ਦਿੰਦਾ, ਉਹਦੇ ਨਾਲ ਕੰਟੈਕਟ ਕਰਕੇ ਵੇਚ ਲਓ, ਮੈਂ ਨਹੀਂ ਕੋਈ।
ਹੂੰ। ਜੀ ਜੀ ਜੀ। ਤੇ ਅਸਲ ਕੇਸਰ ਦੇ ਬਾਰੇ ਜਾਣਦੇ ਹਾਂ ਕਿ ਆਖਿਰਕਾਰ ਜਿਹੜਾ ਕੇਸਰ ਹੈ ਉਹ ਕਿਹੜੇ ਹਾਲਾਤਾਂ ਦੇ ਵਿੱਚ ਬੀਜਿਆ ਜਾਂਦਾ ਤੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਦੀ ਬਿਜਾਈ ਕੀਤੀ ਜਾਂਦੀ ਹੈ। ਸਾਡੇ ਨਾਲ ਡਾਕਟਰ ਸੁਰਿੰਦਰ ਕੌਰ ਸੰਧੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਤੇ ਅੱਜ ਕੇਸਰ ਦੇ ਬਾਰੇ ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਦੇ ਨਾਲ ਅਮਰੀਕਨ ਕੇਸਰ ਤੇ ਕੇਸਰ ਦੇ ਵਿੱਚ ਫਰਕ ਕਰਨਾ ਕਿਸਾਨਾਂ ਨੂੰ ਕਾਫੀ ਮੁਸ਼ਕਿਲ ਹੁੰਦਾ ਜਾ ਰਿਹਾ ਤੇ ਨਹੀਂ ਪਤਾ ਹੁੰਦਾ ਕਈ ਵਾਰੀ ਆਮ ਤੌਰ ਦੇ ਉੱਤੇ ਵੀ ਕੇਸਰ ਕੀ ਹੁੰਦਾ ਹੈ, ਕਿਸ ਤਰ੍ਹਾਂ ਦੇ ਨਾਲ ਕੇਸਰ ਦੀ ਬਿਜਾਈ ਕੀਤੀ ਜਾਂਦੀ ਹੈ ਤੇ ਕਿਹੜੇ ਇਲਾਕਿਆਂ ਦੇ ਵਿੱਚ ਪਾਇਆ ਜਾਂਦਾ ਹੈ।
ਜੀ ਮੈਮ, ਅੱਜ ਕੱਲ੍ਹ Punjab ਦੇ ਵਿੱਚ ਬਹੁਤ ਸਾਰੇ ਕਿਸਾਨ ਗੁੰਮਰਾਹ ਹੋ ਰਹੇ ਆ। ਉਹ ਕਸੁੰਬੜਾ ਦੇ ਨਾਂ 'ਤੇ ਅਤੇ ਕੇਸਰ ਦੇ ਨਾਂ 'ਤੇ ਕਸੁੰਬੜਾ ਦੀ ਖੇਤੀ ਕਰ ਰਿਹਾ। ਆਪਣੇ Punjab ਦੇ ਕਿਸਾਨਾਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਜਾਣ ਲੈਣਾ ਚਾਹੀਦਾ ਹੈ ਕਿ ਕੇਸਰ ਬਹੁਤ ਠੰਡੇ ਇਲਾਕਿਆਂ ਦੀ ਫਸਲ ਹੈ। ਕੇਸਰ ਸਿਰਫ ਉੱਥੇ ਹੁੰਦਾ ਹੈ ਜਿੱਥੇ 2-3 ਮਹੀਨੇ ਬਰਫ਼ ਪੈਂਦੀ ਰਹਿੰਦੀ ਹੈ, ਜਿੱਦਾਂ ਉੱਪਰ ਅਫਗਾਨਿਸਤਾਨ, ਆਪਣੇ ਭਾਰਤ 'ਚ ਸ਼੍ਰੀਨਗਰ ਦਾ ਹੈਗਾ ਅਤੇ ਉਹਦੇ ਆਸ-ਪਾਸ ਦੇ ਕੁਝ ਇਲਾਕੇ ਹੈ ਜਿੱਥੇ ਕੇਸਰ ਦੀ ਫਸਲ ਹੁੰਦੀ ਹੈ।
ਹੂੰ ਹੂੰ
ਅਤੇ ਉਹ ਕੇਸਰ ਦੇ ਆਪਣਾ ਜਿਹੜਾ Punjab ਹੈ, ਉਹ ਅਸਲੀ ਕੇਸਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਲਈ ਇਹਦਾ ਤਾਪਮਾਨ, ਇਹਦੀਆਂ ਕੰਡੀਸ਼ਨ ਢੁਕਵਾਂ ਹੀ ਨਹੀਂ ਹੈ।
ਹੂੰ।
ਅਸੀਂ ਉਹਦੇ ਵਿੱਚ ਉਸ ਏਰੀਆ 'ਚ ਨਹੀਂ ਆਉਂਦੇ, ਤੇ ਜੇ ਅਸੀਂ ਇੱਥੇ ਕੇਸਰ ਲਗਾਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਅਸੀਂ ਉਹਦੀ ਫਸਲ ਨੂੰ ਇੱਥੇ ਲੈ ਸਕਦੇ ਹਾਂ।
ਜੀ ਜੀ। ਇੱਥੇ ਲਿਆ ਸਕ
ਤੇ ਹੁਣ ਇਹਦਾ ਹੈਗਾ ਕਿ ਜਿੱਦਾਂ ਹੁਣ ਸ਼੍ਰੀਨਗਰ ਹੈ, ਉੱਥੇ ਬੜੇ ਆਰਾਮ ਨਾਲ ਹੋ ਜਾਂਦਾ, ਬਸ ਇਹਨੂੰ ਠੰਡੇ ਇਲਾਕੇ ਦੀ ਲੋੜ ਹੈ।
ਜੀ।
ਤੇ ਇੱਕ ਹੈਗਾ ਕਿ ਜਿੱਦਾਂ ਅਸੀਂ ਫੁੱਲਾਂ ਤੋਂ, ਹੁਣ ਜਿੱਦਾਂ ਕਸੁੰਬੜਾ ਦਾ ਫੁੱਲ ਜੇ ਦੇਖਣਾ ਹੋਵੇ ਤਾਂ ਕੇਸਰ ਦਾ, ਉਹਦੇ ਵਿੱਚ ਬਿਲਕੁਲ ਭਿੰਨਤਾ ਹੈ। ਇਹ ਜਿਹੜਾ ਕੇਸਰ ਦਾ ਬੂਟਾ ਹੀ 1.25 ਫੁੱਟ ਤੱਕ ਹੀ ਰਹਿੰਦਾ।
ਜੀ।
ਤੇ ਇੱਕ ਇਹ ਕਹਿੰਦੇ ਨੀਲੇ ਰੰਗ ਦੇ ਫੁੱਲ ਹੁੰਦੇ ਆ, ਜਦੋਂ ਕਿ ਤੁਸੀਂ ਕਸੁੰਬੜਾ ਦੇਖਿਆ ਹੋਣਾ ਜਿਹੜੇ ਕਿਸਾਨ ਵੀਰ ਲਗਾਈ ਜਾਂਦੇ ਆ, ਪੀਲੇ ਰੰਗ ਦਾ, ਥੋੜੇ ਲਾਲ ਰੰਗ ਦੇ ਫੁੱਲ ਹੁੰਦੇ ਆ। ਜਦ ਕਿ ਕੇਸਰ ਦਾ ਜਿਹੜਾ, ਉਹ ਜਿਹੜਾ ਕੇਸਰ ਕਹਿੰਦੇ, ਇੱਕ ਫੁੱਲ ਚੋਂ ਤਕਰੀਬਨ 3 ਤੁਰੀਆਂ ਹੁੰਦੀਆਂ ਲਾਲ ਰੰਗ ਦੀਆਂ, ਉਹਨੂੰ ਹੀ ਅਸੀਂ ਉਹ ਜਿਹੜਾ ਉਹਨੂੰ ਸੁਕਾ ਕੇ ਕੇਸਰ ਵਰਤਦੇ ਆ। ਤੇ ਇੱਥੇ ਤੁਸੀਂ ਇਹ ਦੇਖਦੇ ਹੋ ਜਿੱਦਾਂ ਹੁਣ ਆਹ ਕਸੁੰਬੜਾ ਦਾ ਫੁੱਲ ਹੈ, ਹੈ ਨਾ, ਜਿਹਨੂੰ ਅਸੀਂ ਅੰਗਰੇਜ਼ੀ 'ਚ ਸੈਫਲਾਰ ਕਹਿੰਦੇ ਆ, ਇਹਦੇ ਫੁੱਲਾਂ ਦਾ ਹੈ ਔਰ ਇਹਦੇ ਕਿੰਨੇ ਸਾਰੇ ਫੁੱਲ ਹੈ।
ਜੀ। ਹੂੰ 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 ਹੂੰ
ਤੇ ਉੱਥੇ ਤੁਸੀਂ ਕੇਸਰ ਦਾ ਫੁੱਲ ਦੇਖੋਗੇ, ਸਿਰਫ ਇੱਕ ਨੀਲੇ ਰੰਗ ਦਾ ਫੁੱਲ ਹੈ ਤੇ ਸਿਰਫ 3 ਤੁਰੀਆਂ ਇੱਕ ਇੱਕ ਫੁੱਲ ਦੇ ਵਿੱਚੋਂ ਨਿਕਲਦੀਆਂ।
ਹਾਂ, ਇੱਥੇ ਕਾਫੀ ਸਾਰੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ।
ਇੱਥੇ ਬਹੁਤ ਸਾਰੀਆਂ। ਤਾਂ ਮੈਨੂੰ ਉਹ ਇਹਨਾਂ ਨੂੰ ਡਰਾਈ ਕਰਕੇ ਤਾਂ ਕਈਆਂ ਨੂੰ ਲੱਗਦਾ ਆਪਣੇ ਕਿਸਾਨ ਵੀਰ ਇਸੇ ਗੱਲ 'ਚ ਹੀ ਭੁਲੇਖਾ ਪਾ ਰਿਹਾ।
ਜੀ।
ਹੁਣ ਤੁਸੀਂ ਇਹਨੂੰ ਦੇਖੋਗੇ, ਇਹਨਾਂ ਨੂੰ ਜਦੋਂ ਚੰਗੀ ਤਰ੍ਹਾਂ ਸੁਕਾ ਲਓਗੇ ਤੇ ਤੁਸੀਂ ਕੇਸਰ ਦੀਆਂ ਉਹ ਤੁਰੀਆਂ ਦੇਖੋਗੇ, ਆਮ ਉਹਨੂੰ ਪਹਿਚਾਨਣਾ ਬਹੁਤ ਮੁਸ਼ਕਿਲ ਹੋ ਜਾਂਦਾ।
ਜੀ। ਹੂੰ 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 ਹੂੰ
ਮੈਨੂੰ ਲੱਗਦਾ ਇਹੀ ਕਾਰਨ ਹੈ ਜਿਹਦੇ ਕਰਕੇ ਕੋਈ ਉਹਨਾਂ ਨੂੰ, ਕਿਸਾਨ ਵੀਰਾਂ ਨੂੰ ਆਪਣਿਆਂ ਨੂੰ ਕੋਈ ਗੁੰਮਰਾਹ ਕਰ ਲੈਂਦਾ ਕਿ ਤੁਸੀਂ ਕੇਸਰ ਦੀ ਖੇਤੀ ਕਰ ਰਹੇ ਹੋ, ਜਦਕਿ ਉਹ ਆਹ ਵਾਲਾ ਜਿਹੜਾ ਇਹ ਕਸੁੰਬੜਾ ਸਾਡੇ Punjab ਐਗਰੀਕਲਚਰ ਯੂਨੀਵਰਸਿਟੀ ਵੱਲੋਂ 15-16 ਤੱਕ ਇਹਦੀ ਇੱਕ ਤੇਲ ਬੀਜ ਫਸਲਾਂ 'ਚ ਸਿਫਾਰਿਸ਼ ਕੀਤੀ ਗਈ ਸੀ।
ਜੀ। ਜੀ ਜੀ। ਜੀ। ਜੀ ਜੀ।
ਜਿੱਦਾਂ ਹੁਣ ਆਪਾਂ ਸਰੋਂ ਉਗਾਉਂਦੇ ਹਾਂ, ਆਪਣਾ ਗੋਭੀ ਸਰੋਂ ਦੀ ਹੈ, ਤੋਰੀਆ ਦੀਆਂ, ਉੱਦਾਂ ਹੀ ਆਪਣੇ ਕਸੁੰਬੜਾ ਦੀ ਫਸਲ ਸੈਫਲਾਰ ਜਿਹੜਾ Punjab ਦੇ ਵਿੱਚ ਜਿਹਨੂੰ ਕਸੁੰਬੜਾ ਕਹਿੰਦੇ ਆ, ਉਹ ਇੱਕ ਤੇਲ ਬੀਜ ਫਸਲ ਹੈ, ਬਲਕਿ ਇਹਦਾ ਬੜਾ ਚੰਗਾ ਤੇਲ ਹੈ, ਇਹਦੀ ਖਲ ਵੀ ਨਿਕਲਦੀ ਹੈ।
ਹੂੰ ਹੂੰ ਜੀ।
ਔਰ ਉੱਪਰੋਂ ਜੇ ਆਪਾਂ ਕੇਸਰ ਕਹਿੰਦੇ ਹਾਂ ਕਿ ਕਿਸਾਨਾਂ ਨੂੰ ਲੱਗਦਾ ਜੀ ਸਾਨੂੰ 50,000 ਰੁਪਏ ਦਾ ਕੇਸਰ ਦਾ ਬੀਜ ਮਿਲ ਗਿਆ, ਕਿਸਾਨ ਵੀਰਾਂ ਨੂੰ ਬਹੁਤ ਚੰਗੀ ਤਰ੍ਹਾਂ ਸੋਚ ਮਨ 'ਚ ਰੱਖਣਾ ਚਾਹੀਦਾ ਕਿ ਸਾਇੰਟੀਫਿਕਲੀ ਜੇ ਕਹੀਏ ਕੇਸਰ ਦਾ ਬੀਜ ਹੁੰਦਾ ਹੀ ਨਹੀਂ।
ਹੂੰ
ਜਿੱਦਾਂ ਤੁਸੀਂ ਉਹ ਅਦਰਕ ਦੀਆਂ ਗੰਢਾਂ ਦੇਖੀਆਂ, ਉਹ ਗੰਢਾਂ ਤੋਂ ਹੀ ਹੁੰਦਾ।
ਜੀ। ਜੀ।
ਉਹਦੀ ਜਿੱਦਾਂ ਆਪਾਂ ਅਸਲ ਕੇਸਰ ਹੈ, ਉਹਦੀ ਜਿੱਦਾਂ ਆਪਾਂ ਅਗਲੀ ਫਸਲ ਕੋਈ ਉਹਦਾ ਕੋਈ ਕਾਲੇ ਰੰਗ ਦਾ, ਚਿੱਟੇ ਰੰਗ ਦਾ ਕੋਈ ਬੀਜ ਨਹੀਂ ਹੁੰਦਾ ਉਹਦਾ ਕੇਸਰ ਦਾ।
ਜੋ ਅਸਲ ਕੇਸਰ ਹੁੰਦਾ। ਜੀ। ਜੀ। ਹੂੰ ਹੂੰ
ਜੇ ਤੁਹਾਨੂੰ ਕੋਈ ਆ ਕੇ ਕਹਿੰਦਾ ਕਿ ਇਹ ਕੇਸਰ ਦਾ ਬੀਜ ਹੈ ਤਾਂ ਉਹ 'ਤੇ ਬਿਲਕੁਲ ਯਕੀਨ ਨਹੀਂ ਕਰਨਾ।
ਹੂੰ ਹੂੰ
ਕੇਸਰ ਸਿਰਫ ਜਿੱਦਾਂ ਦੀਆਂ ਅਦਰਕ ਦੀਆਂ ਗੰਢਾਂ, ਉਹ ਗੰਢਾਂ ਤੋਂ ਇੱਕ ਗੰਢ ਤੋਂ ਜਿੱਦਾਂ ਆਪਾਂ ਬੀਜ ਲਈ, ਉਹ ਤੋਂ ਕੇਸਰ ਦਾ ਬੂਟਾ ਹੋ ਜਾਣਾ, ਉੱਥੋਂ ਹੀ ਉਹਦੀਆਂ ਫੁੱਲਾਂ ਤੋਂ ਆਪਾਂ ਤਿੰਨ ਤਿੰਨ ਤੁਰੀਆਂ ਇਕੱਠੀਆਂ ਕਰ ਲੈਣੀਆਂ।
ਹੂੰ ਤੇ ਉਸ ਤੋਂ ਬਾਅਦ ਕੇਸਰ ਦਾ ਬੂਟਾ ਉਮਰ। ਹੂੰ ਹੂੰ
ਇਸ ਕਰਕੇ ਤੁਸੀਂ ਉਹ ਤਾਂ ਬਿਲਕੁਲ ਭੁੱਲ ਜਾਓ। ਤੇ ਹੁਣ ਜੇ ਕੋਈ ਇਹਦੇ ਬੀਜ ਨੂੰ ਤੁਹਾਨੂੰ ਦਿੰਦਾ ਕੋਈ 50,000 ਰੁਪਈਆ, ਤਾਂ ਉਹ ਵੀ ਆਪਾਂ ਜਿੱਦਾਂ ਹੁਣ ਸਾਰੀਆਂ ਤੇਲ ਬੀਜ ਫਸਲਾਂ ਦੀ ਸੈਂਟਰਲ ਗਵਰਨਮੈਂਟ ਵੱਲੋਂ MSP, ਜਿਹਨੂੰ ਅਸੀਂ ਘੱਟੋ ਘੱਟ ਸਮਰਥਨ ਮੁੱਲ ਕਹਿੰਦੇ ਹਾਂ, ਉਹ ਨਿਰਧਾਰਿਤ ਕੀਤਾ ਜਾਂਦਾ।
ਹੂੰ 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 ਹੂੰ
ਔਰ ਇਸ ਸਾਲ ਵੀ ਆਪਣੀਆਂ ਜਿਹੜੀਆਂ ਇਹਦੇ ਲਈ 5300 ਰੁਪਏ ਦਾ ਮੁੱਲ ਨਿਰਧਾਰਿਤ ਕੀਤਾ ਗਿਆ ਕਿ ਵੀ 53 ਇਹਦਾ ਜਿਹੜਾ ਇਹਦਾ ਸੈਫਲਾਰ ਦਾ ਜਿਹੜਾ ਬੀਜ ਹੈ, ਤੁਸੀਂ ਕਿਸਾਨ ਵੀਰ ਇਹਦੇ ਬੀਜ ਨੂੰ ਜਦੋਂ ਮੰਡੀ 'ਚ ਕਰਨ ਜਾਣਗੇ ਤਾਂ ਉਹਦਾ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਹੈ ਉਹ 5300 ਰੁਪਏ ਹੈ।
ਜੀ। ਜੀ। ਜੀ ਜੀ। ਇਹ Punjab ਦੀ ਗੱਲ ਕੀਤੀ ਜਾਵੇ ਜਾਂ ਫਿਰ ਪੂਰਾ ਸੈਂਟਰ ਗਵਰਨਮੈਂਟ, ਪੂਰੇ ਦੇਸ਼ ਦੇ ਲਈ।
ਇਹ ਜਿਹੜਾ MSP ਹੁੰਦਾ ਨਾ, ਉਹ ਪੂਰਾ ਸੈਂਟਰਲ ਗਵਰਨਮੈਂਟ ਵੱਲੋਂ ਪੂਰੇ ਲਈ ਹੁੰਦਾ, ਜਿਹੜੇ ਵੀ, ਹਾਂ, ਪੂਰੇ ਦੇਸ਼ ਲਈ ਹੁੰਦਾ।
ਜੀ। ਪਰ ਕਈ ਕਿਸਾਨਾਂ ਦਾ ਕਹਿਣਾ ਹੈ, ਜਿਵੇਂ ਕਿ ਅਸੀਂ ਬਠਿੰਡਾ ਦੇ ਵਿੱਚ ਇੱਕ ਕਿਸਾਨ ਕੋਲ ਗਏ ਹਾਂ ਤਾਂ ਉਹਨਾਂ ਦਾ ਆਖਣਾ ਹੈ ਕਿ ਮੰਡੀ ਦੇ ਵਿੱਚ ਜੋ ਦਿੱਲੀ ਦੀ ਮਾਰਕੀਟ ਸੀ ਉੱਥੇ ਉਹ ਗਏ ਤੇ ਉਹਨਾਂ ਦੇ ਵੱਲੋਂ ਸੈਂਪਲ ਭੇਜਿਆ ਗਿਆ ਇਸ ਦਾ, ਤਾਂ ਉਹਨਾਂ ਨੇ ਜੋ ਰੇਟ ਸੀ ਉਹਨਾਂ ਨੂੰ ਦੱਸਿਆ ਵੀ 50,000 ਰੁਪਏ ਦਾ ਜੋ ਰੇਟ ਹੈ ਇਹਦਾ, ਜੋ ਕੇਸਰ ਦਾ ਐਕਚੁਅਲ ਦੇ ਵਿੱਚ ਜੋ ਥ੍ਰੈਡ ਦੀ ਗੱਲ ਕਰ ਰਹੇ ਸੀ।
ਬਟ ਪਤਾ ਨਹੀਂ ਮੈਡਮ ਉਹਦੇ ਲਈ ਉਹੀ ਨਾ, ਇਹੀ ਮੈਨੂੰ ਲੱਗਦਾ ਹੈ ਕਿ ਬਈ ਇਹਨੂੰ ਆਪਾਂ ਜੇ ਕੇਸਰ, ਮਤਲਬ ਆਪਾਂ ਨੂੰ ਹੁਣ ਇਹ ਤਾਂ ਜਾਣੂ ਹੋ ਗਏ ਹਾਂ ਕਿ ਕੇਸਰ ਨਹੀਂ ਹੈਗਾ, ਜਾਂ ਟ੍ਰੇਡਰਸ ਹੁੰਦੇ ਆ।
ਜੀ, ਬਿਲਕੁਲ ਨਹੀਂ ਹੈ। ਤੇ ਖਾਦ ਪਦਾਰਥਾਂ ਦੇ ਲਈ ਮੈਡਮ ਇਹ ਥ੍ਰੈਡ ਯੂਜ਼ ਕੀਤੇ ਜਾ ਸਕਦੇ ਨੇ ਡਾਕਟਰ?
ਹਾਂ, ਇਹ ਕਰਦੇ ਆ ਮੈਮ। ਸਾਡੇ ਵੀ ਅਸੀਂ ਇਸ ਸਾਲ ਤੋਂ ਆਪਾਂ ਕੱਢਿਆ ਆਪਣੇ, ਨਹੀਂ ਤਾਂ ਸਾਡੀ ਪੈਕੇਜ ਆਫ ਪ੍ਰੈਕਟਿਸ ਜਿਹੜੀ PAU ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ।
ਜੀ, ਇਸ ਤੋਂ ਪਹਿਲਾਂ ਹੁੰਦਾ ਸੀ ਪਰ ਹੁਣ ਨਹੀਂ ਕੀਤਾ।
ਹਾਂਜੀ ਹਾਂਜੀ, ਉਹਦੇ ਵਿੱਚ ਅਸੀਂ ਲਿਖਦੇ ਸੀਗੇ ਕਿ ਬਈ ਇਹਦੀਆਂ ਜਿਹੜੀਆਂ ਤੁਰੀਆਂ, ਇਹਦੀ ਮੈਮ ਤੇਲ ਬਹੁਤ ਚੰਗਾ ਹੁੰਦਾ ਦਿਲ ਦੇ ਪੇਸ਼ੈਂਟਸ ਦੇ ਲਈ, ਇਹਦਾ ਤੇਲ ਬੜਾ ਚੰਗੀ ਕੁਆਲਿਟੀ ਦਾ, ਇਹਦੀ ਖਲ ਪਸ਼ੂਆਂ ਦੇ ਲਈ ਆਪਾਂ ਰਿਕਮੈਂਡ ਕਰਦੇ ਸੀ।
ਜੀ। ਹੂੰ। ਜੀ। ਜੀ। ਜੀ ਜੀ ਜੀ।
ਉੱਪਰੋਂ ਇਹਦੀਆਂ ਤੁਰੀਆਂ ਨੂੰ ਪਹਿਲਾਂ ਕੱਪੜੇ ਡਾਈ ਕਰਨ ਲਈ, ਤੇ ਹੁਣ ਜਿੱਦਾਂ ਹੁਣ ਜਿੰਨੇ ਵੀ ਫੂਡ ਪ੍ਰੋਡਕਟਸ ਹੈ ਬੜਾ ਸੇਫ ਮੰਨਿਆ ਜਾਂਦਾ, ਕਿਉਂਕਿ ਫੂਡ ਪ੍ਰੋਡਕਟ ਹੈ, ਅਸੀਂ ਕੋਈ ਕੈਮੀਕਲ ਦੇ ਕਲਰ ਲਈ ਪਾਉਂਦੇ ਹਾਂ, ਉਹਦੇ ਨਾਲ ਇਹ ਬਹੁਤ ਸੇਫ ਹੈ।
ਜੀ ਜੀ। ਜੀ। ਜੀ ਜੀ। ਨਹੀਂ ਪਾਉਂਦੇ ਤਾਂ ਉਹਦੇ ਲਈ ਯੂਜ਼ ਕਰਦੇ ਆ। ਠੀਕ ਹੈ ਜੀ।
ਹਾਂ, ਤੇ ਉਹਦੀ ਬੜੀ ਅੱਛੀ ਮਾਰਕੀਟ ਹੈ।
ਹੂੰ।
ਹੋ ਸਕਦਾ ਜੇ ਕੋਈ ਇੱਦਾਂ ਦੀ ਮਾਰਕੀਟ ਦੇ ਲਈ ਕੋਈ ਕਹਿੰਦਾ ਤਾਂ, ਬਟ ਇਹ ਕਹਿ ਕੇ ਕਿ ਜਿੱਦਾਂ ਹੁਣ ਕਈ ਕਿਸਾਨ ਕਹੀ ਜਾਂਦੇ ਅਸੀਂ ਕੇਸਰ ਦਾ ਬੀਜ ਇੰਨੇ ਰੁਪਏ ਦਾ ਖਰੀਦ ਲਿਆ, ਉਹਦੇ ਲਈ ਇਹ ਚਾਹੀਦਾ ਕਿ ਜਿੱਦਾਂ ਹੁਣ ਮੈਂ ਦੱਸਿਆ ਕਿ ਮਹਾਰਾਸ਼ਟਰ ਦੇ ਵਿੱਚ ਹੈ ਨਾ, ਆਂਧਰਾ ਪ੍ਰਦੇਸ਼ ਦੇ ਵਿੱਚ ਇਹ ਤੇਲ ਬੀਜ ਦੀ ਚੰਗੀ ਫਸਲ ਹੈ।
ਹੂੰ। ਜੀ ਜੀ। ਹੂੰ। ਜੀ ਜੀ। ਜੀ।
ਮਤਲਬ ਜਿਹੜੇ ਜਿਹੜੇ ਵੀ ਇਲਾਕੇ ਜਿੱਥੇ ਪਾਣੀ ਦੀ ਘਾਟ ਹੈ, ਹੈ ਨਾ, ਕਿ ਉੱਥੇ ਬੀਜਾ, ਕਿਉਂਕਿ ਇਹਨੂੰ ਪਾਣੀ ਨਹੀਂ ਚਾਹੀਦਾ।
ਜੀ, ਉੱਥੇ ਬੀਜੇ ਜਾ ਸਕਦੇ ਜੀ।
ਜਿੱਦਾਂ ਮੈਂ ਅੱਗੇ ਦੱਸਿਆ ਕਿ ਬਰਾਨੀ ਖੇਤਿਆਂ ਦੇ ਲਈ ਕੀਤੀ ਹੋਈ ਸੀ ਇਹਦੀ ਸਿਫਾਰਿਸ਼, ਤੇ ਉਹ ਇੱਥੇ ਜਿੱਦਾਂ ਹੁਣ ਮੈਂ ਕਿਹਾ ਕਿ 5300 ਰੁਪਏ ਇੱਕ ਕੁਇੰਟਲ ਬੀਜ ਦਾ ਮੁੱਲ ਹੈ, ਇੱਕ ਕੁਇੰਟਲ ਮਤਲਬ 53 ਰੁਪਏ ਕਿਲੋ ਹੋ ਗਿਆ ਹੈ ਨਾ।
ਜੀ। ਹੂੰ। ਇੱਕ ਕੁਇੰਟਲ ਬੀਜ ਦਾ 5300। ਜੀ ਜੀ ਜੀ।
ਤੇ ਉਹ ਮੈਨੂੰ ਲੱਗਦਾ ਵੈਸੇ ਵੀ MSP ਤੇ ਮਿਲਦਾ ਨਹੀਂ, ਜਿੱਦਾਂ ਹੁਣ ਇੱਥੇ ਅਸੀਂ ਸਾਨੂੰ ਕਹਿ ਦਿੰਦੇ ਸੀ ਸਰੋਂ ਦਾ 4000 ਰੁਪਏ ਵਿਕਦੀ 3, ਉੱਥੇ ਵੀ ਮਹਾਰਾਸ਼ਟਰ ਵਗੈਰਾ ਆਂਧਰਾ ਪ੍ਰਦੇਸ਼ 'ਚ ਵੀ ਇੱਦਾਂ ਹੀ ਹੈ, ਇਹਦਾ ਜਿਹੜਾ ਮੁੱਲ ਹੈ ਬੀਜ ਦਾ 3000 ਤੋਂ 4000 ਰੁਪਏ ਤੱਕ ਹੀ ਮਿਲਦਾ।
ਜੀ। ਜੀ ਜੀ। ਹੂੰ। ਹੂੰ। ਹੂੰ।
ਤੇ ਫਿਰ ਤਾਂ ਫਾਰਮਰ ਉੱਥੋਂ 40 ਰੁਪਏ ਦਾ ਲੈ ਕੇ, 40-50 ਰੁਪਏ ਦਾ ਇੱਕ ਕਿੱਲੇ ਦਾ ਬੀਜ ਲੈ ਕੇ ਤੇ ਆਪਣੀ ਕਿਸਾਨ ਲਏਗਾ।
ਹੂੰ ਹੂੰ ਹੂੰ। ਹੂੰ ਹੂੰ। ਡਾਕਟਰ ਸਾਹਿਬ ਜੀ, ਇੱਕ ਜਿਵੇਂ ਕਿ ਖਬਰਾਂ ਆ ਰਹੀਆਂ ਨੇ ਕਿ ਕਈ ਕਿਸਾਨ ਜਿਹੜੇ ਨੇ ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਕਈ ਕਿਸਾਨਾਂ ਨੂੰ ਪਤਾ ਕਿ ਅਸੀਂ ਜੋ ਅਮਰੀਕਨ ਕੇਸਰ ਹੈ ਜਾਂ ਜਿਸ ਨੂੰ ਕਸੂੰਬੜਾ ਵੀ ਕਹਿੰਦੇ ਨੇ, ਅਸੀਂ ਉਸ ਦੀ ਹੀ ਬਿਜਾਈ ਕੀਤੀ ਹੈ। ਤੁਸੀਂ ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜੇਕਰ ਉਹ ਕਸੂੰਬੜਾ ਦੀ ਜਿਹੜੀ ਖੇਤੀ ਕਰ ਰਹੇ ਨੇ ਤੇ ਜੋ ਉਹਦਾ ਬੀਜ ਹੈ, ਜੇ ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਇਹ ਵੀ ਸੁਣਨ ਨੂੰ ਮਿਲਿਆ ਕਿ ਉਹ ਨਹੀਂ ਕਹਿੰਦੇ ਕਿ ਅਸੀਂ ਖੇਤੀਬਾੜੀ ਮਾਹਿਰਾਂ ਦੇ ਨਾਲ ਅਸੀਂ ਕੋਈ ਸੰਪਰਕ ਸਾਧਿਆ ਸੀ ਜਾਂ ਫਿਰ ਕਿਸੇ ਨੇ ਉਹਨਾਂ ਨੂੰ ਜਾਣ ਪਛਾਣ ਵਾਲਿਆਂ ਨੇ ਉਹਨਾਂ ਨੂੰ ਬੀਜ ਦਿੱਤਾ ਤੇ ਉਹਨਾਂ ਨੇ ਲਗਾ ਦਿੱਤਾ, ਤੇ 50,000 ਪ੍ਰਤੀ ਕਿਲੋ ਜਿਹੜਾ ਉਹ ਅੱਧਾ ਕਿਲੋ ਦਾ ਰੇਟ ਜਿਹੜਾ ਦੱਸਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ ਉਹੀ ਜਿੱਦਾਂ ਆਪਾਂ ਕਹਿੰਦੇ ਹਾਂ, ਮੈਂ ਦੱਸਿਆ ਜਿੱਦਾਂ ਕਿ ਵੀ 5000 4000 ਰੁਪਏ ਦਾ ਤਾਂ ਕੁਇੰਟਲ ਮਿਲਦਾ ਪਿਆ, ਤੇ ਇੱਦਾਂ ਜੇ ਉਹਨਾਂ ਨੂੰ ਲੱਗਦਾ ਕਿ ਬੜੀ ਪਹਿਲਾਂ ਤਾਂ ਮੈਨੂੰ ਇਹ ਕਿ ਬਈ ਤੇਲ ਬੀਜ ਦੇ ਵਾਂਗੂ ਕਰਨੀ ਹੈ ਜਾਂ ਉਹਨੂੰ ਤੁਰੀਆਂ ਦੀ ਕੋਈ ਮਾਰਕੀਟ ਮਿਲਦੀ ਹੈ ਤਾਂ ਲੈਣ, ਬਟ ਐਟਲੀਸਟ ਉਹ ਬੀਜ ਆਪ ਲੈ ਲੈਣ ਜਾ ਕੇ।
ਜੀ। ਜੀ ਜੀ ਜੀ।
ਇਹਦੇ ਨਾਲ ਤਾਂ ਮੈਨੂੰ ਲੱਗਦਾ ਉਹ ਹਾਂ, ਉਹ ਠੱਗੀ ਨਹੀਂ ਕਿ ਜੇ ਤੁਹਾਨੂੰ ਕੋਈ ਕਹਿੰਦਾ, ਹੁਣ ਤੁਸੀਂ ਦੇਖੋ 5000 ਰੁਪਏ, ਚਲੋ ਮੈਕਸਿਮਮ ਤੁਸੀਂ MSP ਤੇ ਵੀ ਲਗਾ ਲਓ, 5300 ਰੁਪਏ ਦਾ ਕੁਇੰਟਲ ਬੀਜ ਹੈ, ਹੈ ਨਾ।
ਬੀਜ ਯਾਨੀ ਕਿ ਬੀਜ ਦੇ ਨਾਂ ਦੇ ਉੱਤੇ ਜਿਹੜਾ ਉਹ ਠੱਗੀ ਮਾਰੀ ਜਾ ਰਹੀ ਹੈ। ਜੀ। ਜੀ। ਹੂੰ। ਜੀ।
ਜੇ 100 ਕਿਲੋ ਫਿਰ ਤਾਂ ਮੈਨੂੰ ਲੱਗਦਾ ਕਿ ਇੱਕ ਕਿਸਾਨ ਵੀਰ ਜਾ ਕੇ ਆਂਧਰਾ ਪ੍ਰਦੇਸ਼ ਜਾ ਕੇ ਤੇ 5300 ਦਾ ਲੈ ਕੇ ਤੇ ਉਹ ਆ।
ਜਾ ਕੇ ਤੇ 5300 ਦਾ ਲੈ ਕੇ ਵਾਪਸ ਆ ਸਕਦਾ।
ਇਸ ਕਰਕੇ ਤਾਂ ਆਪਾਂ 20,000 ਰੁਪਈਆ ਜਾਂ 30,000 ਰੁਪਈਆ ਕਿਲੋ ਸੀਡ, ਉਹ ਬਿਲਕੁਲ ਉਹ ਗੁੰਮਰਾਹ ਆ।
ਜੀ। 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 ਡਾਕਟਰ ਸਾਹਿਬ, ਇੱਕ ਮੇਰਾ ਆਖਰੀ ਸਵਾਲ ਇਹ ਹੈ ਕਿ ਜੇ ਕਿਸਾਨ ਉਹਨਾਂ ਨੂੰ ਪਤਾ ਹੈ ਕਿ ਅਸੀਂ ਕਸੂੰਬੜੇ ਦੀ ਬਿਜਾਈ ਕਰਨੀ ਹੈ, ਜੇ ਉਹਨਾਂ ਦੇ ਕੋਲੇ ਮਾਰਕੀਟ ਹੈ, ਉਹਨਾਂ ਨੂੰ ਰੇਟ ਮਿਲ ਰਿਹਾ ਹੈ, ਤਾਂ ਕਸੂੰਬੜਾ ਦੇ ਬੀਜ ਕੀ ਉਹ ਖੇਤੀਬਾੜੀ ਯੂਨੀਵਰਸਿਟੀ ਤੋਂ ਲੈ ਸਕਦੇ ਨੇ?
ਮੈਡਮ, ਅਸੀਂ ਨਾ ਪਹਿਲਾਂ ਤੱਕ ਤਾਂ ਸੀਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਅਸੀਂ ਕਰਦੇ ਸੀ, ਬਟ ਇਹ ਕਸੁੰਬੜਾ ਦੇ ਨਾਂ ਦੇ ਉੱਤੇ ਹੀ ਉਹਨਾਂ ਨੂੰ ਮਿਲਦੀ ਹੈ, ਤਾਂ ਮੈਨੂੰ ਲੱਗਦਾ Punjab ਯੂਨੀਵਰਸਿਟੀ ਨੂੰ ਕੋਈ ਇਹਦੇ ਵਿੱਚ ਇਤਰਾਜ਼ ਨਹੀਂ ਹੋਣਾ ਚਾਹੀਦਾ।
ਜੀ ਜੀ ਜੀ, ਉਹਨਾਂ ਨੂੰ ਪਤਾ ਕਿ ਕਸੁੰਬੜਾ ਹੈ। ਹਾਂਜੀ ਜੀ
ਅਸੀਂ ਮਤਲਬ Punjab ਯੂਨੀਵਰਸਿਟੀ ਤਾਂ ਹੈ ਹੀ ਕਿ ਜੇ ਕਿਤੇ ਕਿਸਾਨ ਵੀਰਾਂ ਨੂੰ ਜਿੱਧਰੋਂ ਕੋਈ ਮੁਨਾਫਾ ਮਿਲਦਾ ਜਾਂ ਉੱਥੇ ਫਾਇਦਾ ਹੁੰਦਾ, always in their service.
ਜੀ ਜੀ ਜੀ, Doctor ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਅਮਰੀਕਨ ਕੇਸਰ ਤੇ ਕੇਸਰ ਦੇ ਨਾਂ ਤੇ ਜੋ ਡਿਫਰੈਂਸ ਸੀਗਾ, ਉਹ ਮਾਹਿਰਾਂ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਉਸ ਨੂੰ ਵਿਸਥਾਰ ਦੇ ਨਾਲ ਦੱਸਿਆ ਗਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਤੋਂ ਲਾਹਾ ਜ਼ਰੂਰ ਮਿਲੇਗਾ। ਸੋ ਇਹ ਸਾਡੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਕਿਸਾਨਾਂ ਨੂੰ ਸਹੀ ਜਾਣਕਾਰੀ ਮੁਹੱਈਆ ਕਰਵਾਉਣ ਦੀ, ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਨਾ ਝੱਲਣਾ ਪਵੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਪਸੰਦ ਆਈ ਹੋਵੇਗੀ।